ਅੱਜ ਦੇ ਇਹ ਸ਼ੋਅ ਦੇ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਬਾਰੇ ਵੀ ਗੱਲਬਾਤ ਕਰਾਂਗੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਔਰ ਪਟਨਾ ਸਾਹਿਬ, ਤਖਤ ਪਟਨਾ ਸਾਹਿਬ ਵਿਚਕਾਰ ਜੋ ਆਪਸੀ ਮਤਭੇਦ ਚੱਲੇ ਆ ਰਹੇ ਹਨ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ ਔਰ ਇਸ ਤੋਂ ਇਲਾਵਾ ਦੋ ਮੁੱਦੇ ਹੋਰ ਹਨ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਇਹ ਆਪਾਂ ਪੰਜਾਬ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਆ, ਉਹ ਚੰਗੀ ਆ ਜਾਂ ਮਾੜੀ ਆ, ਇਹਦੇ ਬਾਰੇ ਤਾਂ ਆਪਾਂ ਗੱਲ ਨਹੀਂ ਕਰਾਂਗੇ, ਲੇਕਿਨ ਜਿਸ ਤਰ੍ਹਾਂ ਸਰਕਾਰ ਕੰਮ ਕਰਦੀ ਆ, ਉਹਦੇ ਬਾਰੇ ਗੱਲਬਾਤ ਆਪਾਂ ਜ਼ਰੂਰ ਕਰਾਂਗੇ। ਜਿਸ ਦਿਨ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਸਾਹਿਬ ਨੂੰ ਉਹਨਾਂ ਦੇ ਘਰ ਤੋਂ ਗ੍ਰਿਫਤਾਰ ਕੀਤਾ ਗਿਆ ਸੀ ਔਰ ਵਿਜੀਲੈਂਸ ਵਿਭਾਗ ਵੱਲੋਂ ਤਾਂ ਦਾਅਵਾ ਨਹੀਂ ਸੀ ਕੀਤਾ ਗਿਆ, ਲੇਕਿਨ ਇੱਧਰੋਂ ਉੱਧਰੋਂ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਸਨ ਜਾਂ ਮੰਤਰੀ ਸਾਹਿਬਾਨ ਸਨ ਜਾਂ ਹੋਰ ਲੀਡਰ ਸਨ, ਉਹਨਾਂ ਵੱਲੋਂ ਇਹ ਦਾਅਵਾ ਜ਼ਰੂਰ ਕੀਤਾ ਗਿਆ ਸੀ ਕਿ ਉਹਨਾਂ ਨੂੰ ਨਸ਼ਿਆਂ ਦੇ ਸੰਬੰਧ ਵਿੱਚ ਗ੍ਰਿਫਤਾਰ ਕੀਤਾ ਗਿਆ ਆ ਔਰ ਉਹਨਾਂ ਕੋਲੋਂ ਇੰਨੇ ਲੈਪਟਾਪ, ਇੰਨੇ ਫੋਨ ਜਿਹੜੇ ਆ ਉਹ ਬਰਾਮਦ ਕੀਤੇ ਗਏ ਸਨ। ਲੇਕਿਨ ਬਦਕਿਸਮਤੀ ਵਾਲੀ ਗੱਲ ਹੈ ਕਿ ਪਤਾ ਨਹੀਂ ਕਿਉਂ, ਚਾਹੀਦਾ ਤਾਂ ਇਹ ਸੀ ਕਿ ਵਿਜੀਲੈਂਸ ਵਿਭਾਗ ਦਾ ਕੋਈ ਸੀਨੀਅਰ ਆਫੀਸਰ ਜਾਂ ਉਹਨਾਂ ਦਾ ਕੋਈ ਸਪੋਕਸ ਪਰਸਨ ਇੱਕ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਨੂੰ ਇਹ ਦੱਸਦਾ ਵੀ ਭਾਈ ਬਿਕਰਮਜੀਤ ਸਿੰਘ ਮਜੀਠੀਆ ਦੇ ਘਰੋਂ ਫਲਾਣੀ ਫਲਾਣੀ ਚੀਜ਼ ਜਿਹੜੀ ਆ, ਜਿਹੜੀ ਉਹਨਾਂ ਨੇ ਗੈਰ ਕਾਨੂੰਨੀ ਤੌਰ ਦੇ ਉੱਤੇ ਰੱਖੀ ਹੋਈ ਸੀ, ਉਹ ਬਰਾਮਦ ਕੀਤੀ ਗਈ ਆ ਔਰ ਮਜੀਠੀਆ ਸਾਹਿਬ ਨੂੰ ਫਲਾਣੇ ਫਲਾਣੇ ਕਾਨੂੰਨ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਆ ਔਰ ਇਸੇ ਲਈ ਹੀ ਉਹਨਾਂ ਨੂੰ ਜਿਹੜੀ ਪੁਲਿਸ ਹੈ ਜਾਂ ਪੰਜਾਬ ਜਿਹੜਾ ਵਿਜੀਲੈਂਸ ਵਿਭਾਗ ਹੈ, ਉਹ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਘਰ ਤੋਂ ਲੈ ਕੇ ਜਾ ਰਿਹਾ ਹੈ। ਅਗਰ ਇੰਨਾ ਹੀ ਕੀਤਾ ਜਾਂਦਾ ਤਾਂ ਪੰਜਾਬ ਦੇ ਲੋਕਾਂ ਨੂੰ ਸਹੀ ਸਹੀ ਜਾਣਕਾਰੀ ਜਿਹੜੀ ਆ ਉਹ ਮਿਲ ਸਕਦੀ। ਲੇਕਿਨ ਜਿੰਨੇ ਮੂੰਹ ਓਨੀਆਂ ਹੀ ਗੱਲਾਂ, ਪਤਾ ਨਹੀਂ ਕੀ ਕੀ ਗੱਲਾਂ ਜਿਹੜੀਆਂ ਸੱਚੀਆਂ ਝੂਠੀਆਂ ਲੋਕ ਪੰਜਾਬ ਦੇ ਲੋਕਾਂ ਤੱਕ ਪਹੁੰਚਾਈਆਂ ਗਈਆਂ ਔਰ ਉਹਨਾਂ ਗੱਲਾਂ ਦੇ ਉੱਤੇ ਕੋਈ ਵਿਸ਼ਵਾਸ ਕਰਨਾ ਜਾਂ ਨਾ ਕਰਨਾ ਪੰਜਾਬ ਦੇ ਲੋਕਾਂ ਦੇ ਵੱਸੋਂ ਬਾਹਰ ਦੀ ਗੱਲ ਸੀ। ਆਮ ਤੌਰ ਤੇ ਉੱਤੇ ਜਦੋਂ ਸਰਕਾਰਾਂ ਇਹੋ ਜਿਹਾ ਕੋਈ ਕਦਮ ਚੁੱਕਦੀਆਂ ਆ ਤਾਂ ਉਹਨਾਂ ਬਾਰੇ ਆਪਣੇ ਸਟੇਟ ਦੇ ਲੋਕਾਂ ਨੂੰ ਸਹੀ ਸਹੀ ਜਾਣਕਾਰੀ ਦੇਣ ਦੇ ਲਈ ਉਹਨਾਂ ਵਿਭਾਗਾਂ ਦੇ ਮੁਖੀ ਜਾਂ ਉਹਨਾਂ ਦੇ ਸਪੋਕਸਪਰਸਨ ਲੋਕਾਂ ਨੂੰ ਸਹੀ ਸਹੀ ਜਾਣਕਾਰੀ ਜਿਹੜੀ ਆ ਉਹ ਦਿੰਦੀਆਂ ਆ। ਲੇਕਿਨ ਅਜੇ ਤੱਕ ਵੀ ਸਹੀ ਸਹੀ ਜਾਣਕਾਰੀ ਇਸੇ ਸਬੰਧ ਦੇ ਵਿੱਚ ਲੋਕਾਂ ਤੱਕ ਪਹੁੰਚਾਉਣ ਦਾ ਯਤਨ ਨਹੀਂ ਕੀਤਾ ਜਾ ਰਿਹਾ। ਇਹ ਇੱਧਰੋਂ ਉੱਧਰੋਂ ਜਿਹੜੀ ਜਾਣਕਾਰੀ, ਜਿਨ੍ਹਾਂ ਲੋਕਾਂ ਕੋਲ ਕੋਈ ਜਾਣਕਾਰੀ ਨਹੀਂ ਜਾਂ ਜਿਨ੍ਹਾਂ ਲੋਕਾਂ ਨੂੰ ਕੋਈ ਅਥਰਾਈਜ਼ ਨਹੀਂ ਕੀਤਾ ਗਿਆ ਕਿ ਉਹ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਬਾਰੇ ਕੋਈ ਜਾਣਕਾਰੀ ਲੋਕਾਂ ਨਾਲ ਸਾਂਝੀ ਕਰਨ, ਉਹ ਲੋਕ ਹੀ ਬਿਆਨਬਾਜ਼ੀ ਕਰ ਰਹੇ ਹਨ। ਪਤਾ ਨਹੀਂ ਉਹ ਕਿਹੜੀ ਹੈਸੀਅਤ ਦੇ ਵਿੱਚ ਬਿਆਨਬਾਜ਼ੀ ਕਰ ਰਹੇ ਹਨ ਜਾਂ ਨਹੀਂ, ਉਹਨਾਂ ਨੂੰ ਕੋਈ ਕਿਸੇ ਨੇ ਅਥਰਾਈਜ਼ ਕੀਤਾ ਆ ਜਾਂ ਨਹੀਂ ਕੀਤਾ। ਬਣਦਾ ਤਾਂ ਇਹ ਆ ਕਿ ਦੋਹਾਂ ਧਿਰਾਂ ਦੇ, ਸਰਕਾਰ ਪੱਖੋਂ ਵੀ ਔਰ ਸਰਦਾਰ ਮਜੀਠੀਆ ਦੇ ਪੱਖੋਂ ਵੀ, ਉਹਨਾਂ ਦੋਹਾਂ ਧਿਰਾਂ ਦੇ ਵਕੀਲ ਸਾਹਿਬਾਨ ਜਿਹੜੇ ਆ ਉਹ ਇਸ ਗੱਲ ਦੀ ਅਥਾਰਟੀ ਜ਼ਰੂਰ ਰੱਖਦੇ ਆ ਕਿ ਉਹ ਆਪੋ ਆਪਣੇ ਕਲਾਇੰਟ ਵੱਲੋਂ ਲੋਕਾਂ ਨੂੰ ਜਾਣਕਾਰੀ ਮੁਹੱਈਆ ਕਰਨ। ਇਸ ਤੋਂ ਇਲਾਵਾ ਕੋਈ ਹੋਰ ਕੋਈ ਸੱਜਣ ਜਿਹੜਾ ਆ ਉਹ ਕਿਸੇ ਵੀ ਧਿਰ ਵੱਲੋਂ ਬਿਆਨਬਾਜ਼ੀ ਕਰਨ ਦਾ ਹੱਕਦਾਰ ਨਹੀਂ ਆ। ਹਾਂ, ਜਿਹੜਾ ਕੋਈ ਵਿਭਾਗ ਦਾ ਕੋਈ ਸੀਨੀਅਰ ਆਫੀਸਰ ਆ, ਉਹ ਜ਼ਰੂਰ ਬਿਆਨਬਾਜ਼ੀ ਕਰ ਸਕਦਾ ਆ, ਲੇਕਿਨ ਹਰ ਬੰਦੇ ਨੂੰ ਇਸ ਬਾਰੇ ਬਿਆਨਬਾਜ਼ੀ ਕਰਨ ਦਾ ਹੱਕ ਨਹੀਂ ਆ। ਸੋ ਮਿਹਰਬਾਨੀ ਕਰਕੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਹਰ ਬੰਦਾ ਇਸ ਵਿਸ਼ੇ ਬਾਰੇ ਆਪਣੀ ਕੋਈ ਬਿਆਨਬਾਜ਼ੀ ਕਰਕੇ ਪੰਜਾਬ ਦੇ ਲੋਕਾਂ ਨੂੰ ਭੰਬਲ ਭੂਸੇ ਵਿੱਚ ਪਾਉਣ ਦਾ ਯਤਨ ਨਾ ਕਰੇ, ਤਾਂ ਕਿ ਇਹ ਲੋਕਾਂ ਨੂੰ ਸਹੀ ਸਹੀ ਜਾਣਕਾਰੀ ਮਿਲ ਸਕੇ। ਉਹ ਸੱਚੇ ਹਨ, ਝੂਠੇ ਹਨ, ਇਸ ਗੱਲ ਦਾ ਨਿਤਾਰਾ ਜਿਹੜਾ ਅਦਾਲਤ ਨੇ ਕਰਨਾ ਹੈ। ਤੁਸੀਂ ਅਸੀਂ ਇਹਦੇ ਬਾਰੇ ਕੁਝ ਨਹੀਂ ਕਰਨਾ, ਨਾ ਕਿ ਝੂਠੀਆਂ ਅਫਵਾਹਾਂ ਫੈਲਾਉਣ ਦੇ ਵਿੱਚ ਇਹਦੇ ਵਿੱਚ ਕੁਝ ਹੋ ਸਕਣਾ ਆ। ਸੋ ਸਾਡੀ ਬੇਨਤੀ ਆ ਕਿ ਜਿਸ ਜਿਸ ਅਧਿਕਾਰੀ ਨੂੰ ਇਹਦੀ ਅਥਾਰਟੀ ਹੈ, ਉਹ ਹੀ ਇਸ ਦੇ ਬਾਰੇ ਬੋਲਣ ਦਾ ਯਤਨ ਜਿਹੜਾ ਉਹ ਕਰ ਸਕੇ। ਦੂਸਰਾ ਜਿਹੜਾ ਸਾਡਾ ਅੱਜ ਦਾ ਵਿਸ਼ਾ ਆ, ਉਹ ਹੈ ਸ਼੍ਰੀ ਅਕਾਲ ਤਖਤ ਸਾਹਿਬ ਔਰ ਤਖਤ ਸ੍ਰੀ ਪਟਨਾ ਸਾਹਿਬ ਦੇ ਦਰਮਿਆਨ ਜੋ ਕਲੇਸ਼, ਆਪਸੀ ਕਲੇਸ਼ ਜਿਹੜਾ ਆਰੰਭ ਹੋਇਆ ਆ, ਉਹ ਬੜਾ ਮੰਦਭਾਗਾ ਆ।
ਪਤਾ ਨਹੀਂ, ਅਸੀਂ ਤਾਂ ਆਪਣੀ ਉਮਰ ਦੇ ਵਿੱਚ ਅਜਿਹਾ ਕੋਈ ਕਲੇਸ਼ ਦੇਖਿਆ ਨਹੀਂ। ਇੰਨੀ 21ਵੀਂ ਸਦੀ ਦੇ ਵਿੱਚ ਅਜਿਹਾ ਕਲੇਸ਼ ਜਿਹੜਾ ਕਿਉਂ ਦੇਖਣ ਨੂੰ ਮਿਲ ਰਿਹਾ ਆ, ਜਦ ਕਿ ਹਰ ਸਿੱਖ, ਦੁਨੀਆ ਭਰ ਵਿੱਚ ਵਸਦਾ ਹਰ ਸਿੱਖ ਇਹ ਜਾਣਦਾ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੇ ਆ, ਉਹ ਸਿੱਖਾਂ ਲਈ ਸੁਪਰੀਮ ਇੱਕ ਅਥਾਰਟੀ ਆ ਔਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਹੁਕਮ ਜਿਹੜਾ ਦੁਨੀਆ ਭਰ ਦੇ ਸਿੱਖਾਂ ਲਈ ਇੱਕ ਪ੍ਰਵਾਨਿਤ ਹੁਕਮ ਹੈ। ਉਹਦੇ ਅਕਾਲ ਤਖਤ ਸਾਹਿਬ ਦੇ ਅੱਗੇ ਹਰ ਸਿੱਖ ਜਿਹੜਾ ਆਪਣਾ ਸਿਰ ਨਿਵਾਉਂਦਾ ਆ। ਸੋ ਇਸ ਲਈ ਤਖਤ ਸ਼੍ਰੀ ਪਟਨਾ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਵੱਲੋਂ ਕੋਈ ਐਸੀ ਹਰਕਤ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦਾ ਇਮੇਜ ਜਿਹੜਾ ਉਹ ਡਾਊਨ ਹੁੰਦਾ ਹੋਵੇ ਔਰ ਸਿੱਖਾਂ ਦੀ ਦੁਨੀਆ ਭਰ ਦੇ ਵਿੱਚ ਬਦਨਾਮੀ ਹੁੰਦੀ ਹੋਵੇ। ਸੋ ਇਹ ਮਸਲਾ ਜਿਹੜਾ ਆ ਆਪਸੀ ਮਿਲ ਬੈਠ ਕੇ ਹੱਲ ਕਰ ਲੈਣਾ ਚਾਹੀਦਾ ਆ, ਤਾਂ ਕਿ ਦੁਨੀਆ ਭਰ ਦੇ ਵਿੱਚ ਸਿੱਖਾਂ ਦਾ ਨਾਮ ਜਿਹੜਾ ਉਹ ਬਦਨਾਮ ਨਾ ਹੋਵੇ। ਸੋ ਅੱਗੇ ਮੈਂ ਬੇਨਤੀ, ਜਿਹੜਾ ਤੀਜਾ ਵਿਸ਼ਾ ਆ, ਉਹ ਸਾਡਾ ਲਾਅ ਐਂਡ ਆਰਡਰ ਦਾ ਵਿਸ਼ਾ ਆ। ਪੰਜਾਬ ਦੇ ਵਿੱਚ ਅੱਜ law and order the situation ਇੰਨੀ ਭੈੜੀ ਹੋ ਗਈ ਆ ਕਿ ਹਰ ਰੋਜ਼ ਪੰਜਾਬ ਦੇ ਕਿਸੇ ਨਾ ਕਿਸੇ ਕੋਨੇ ਵਿੱਚ ਕੋਈ ਨਾ ਕੋਈ ਮਰਡਰ ਹੋ ਰਿਹਾ, ਕਿਸੇ ਨਾ ਕਿਸੇ ਕੋਨੇ ਵਿੱਚ ਵੱਢ ਟੁੱਕ ਹੋ ਰਹੀ ਹੈ ਔਰ ਮਾਰਾ ਮਾਰੀ ਹੋ ਰਹੀ ਹੈ। ਲੋਕ ਆਪਣੇ ਆਪ ਨੂੰ ਸੇਫ ਨਹੀਂ ਸਮਝਦੇ ਔਰ ਲੋਕ ਜਿਹੜੇ ਆ ਆਪਣੀਆਂ ਜ਼ਿੰਦਗੀਆਂ ਨੂੰ ਔਰ ਆਪਣੇ ਪਰਿਵਾਰਾਂ ਦੀਆਂ ਜ਼ਿੰਦਗੀਆਂ ਨੂੰ ਸੁਰੱਖਿਅਤ ਨਹੀਂ ਸਮਝਦੇ। ਸੋ ਉਹਨਾਂ ਦਾ ਕਹਿਣਾ ਆ ਔਰ ਸਾਡਾ ਆਪਣਾ ਵੀ ਇਸ ਗੱਲ ਦੇ ਉੱਤੇ ਜੋ ਅਸੀਂ ਇਹਦੀ ਸਮੀਖਿਆ ਕੀਤੀ ਹੈ, ਉਹਦੇ ਅਨੁਸਾਰ ਵੀ ਹਰ ਵਿਅਕਤੀ ਜਿਹੜਾ ਪੰਜਾਬ ਵਿੱਚ ਵਸਦਾ ਆ, ਉਹ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝ ਰਿਹਾ। ਉਹ ਇਹਦਾ ਵੱਡਾ ਕਾਰਨ ਇਹ ਵੀ ਆ ਕਿ ਪੰਜਾਬ ਦੇ ਵਿੱਚ ਹਰ ਰੋਜ਼ ਜਿਹੜੀਆਂ ਵਾਰਦਾਤਾਂ ਹੋ ਰਹੀਆਂ, ਉਹਦੇ ਕਾਰਨ ਵੀ ਪੰਜਾਬ ਦੇ ਲੋਕ ਬੜੇ ਡਰ ਤੇ ਸਹਿਮ ਦੇ ਮਾਹੌਲ ਵਿੱਚ ਅੱਜ ਆਪਣੀ ਜ਼ਿੰਦਗੀ ਜਿਹੜੀ ਆ ਬਤੀਤ ਕਰ ਰਹੇ ਆ। ਕਿਉਂਕਿ ਬੇਸ਼ੱਕ ਪੰਜਾਬ ਪੁਲਿਸ ਆਪਣੇ ਤੌਰ ਦੇ ਉੱਤੇ ਲੋਕਾਂ ਨੂੰ ਸੁਰੱਖਿਅਤ ਜੀਵਨ ਮੁਹੱਈਆ ਕਰਾਉਣ ਦੇ ਲਈ ਯਤਨ ਕਰ ਰਹੀ ਆ, ਲੇਕਿਨ ਉਹ ਪੰਜਾਬ ਪੁਲਿਸ ਦੇ ਇਹ ਯਤਨ ਕਾਫੀ ਨਹੀਂ ਹਨ, ਜਿਸ ਕਰਕੇ ਪੰਜਾਬ ਦੇ ਲੋਕ ਆਪਣੀਆਂ ਜ਼ਿੰਦਗੀਆਂ ਨੂੰ ਸੇਫ ਤੇ ਸੁਰੱਖਿਅਤ ਨਹੀਂ ਸਮਝਦਾ। ਇਸ ਕਰਕੇ ਪੰਜਾਬ ਸਰਕਾਰ ਨੂੰ ਔਰ ਪੰਜਾਬ ਪੁਲਿਸ ਨੂੰ ਪੰਜਾਬ ਦਾ ਜਿਹੜਾ law and order the situation ਹੈ, ਉਸ ਨੂੰ ਸਾਫ਼ ਸੁਥਰੀ ਤੇ ਸੁਰੱਖਿਅਤ ਬਣਾਉਣ ਦੇ ਲਈ ਕੋਈ ਨਾ ਕੋਈ ਵਧੀਆ ਯਤਨ ਕਰਨੇ ਚਾਹੀਦੇ ਆ, ਤਾਂ ਕਿ ਪੰਜਾਬ ਦੇ ਲੋਕ ਆਪਣੇ ਆਪ ਨੂੰ ਸੁਰੱਖਿਅਤ ਸਮਝ ਸਕਣ। ਔਰ ਅਗਲਾ ਵਿਸ਼ਾ ਜਿਹੜਾ, ਜਿਹਦੇ ਉੱਤੇ ਅਸੀਂ ਵਿਚਾਰ ਕਰਨਾ ਚਾਹੁੰਦੇ ਹਾਂ, ਔਰ ਇਹ ਵਿਸ਼ਾ ਜਿਹੜਾ ਬੜਾ ਗੰਭੀਰ ਵਿਸ਼ਾ ਆ, ਇਹ ਹੈ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਦਾ ਮਸਲਾ, ਜਿਸ ਅਨੁਸਾਰ ਪੰਜਾਬ ਦੇ ਵਿੱਚੋਂ ਜਿਹੜੇ ਖੇਤੀ ਕਰਦੇ ਕਿਸਾਨ ਆ, ਉਹਨਾਂ ਕੋਲੋਂ ਬਗੈਰ ਕਿਸੇ ਲੈਣ ਦੇਣ ਦੇ ਉਹਨਾਂ ਦੀ ਜ਼ਮੀਨ ਜਿਹੜੀ ਆ ਉਹ ਖੋਹੀ ਜਾ ਰਹੀ ਆ, ਔਰ ਪੰਜਾਬ ਪੁਲਿਸ ਕਿਸਾਨਾਂ ਦੇ ਨਾਲ ਆਹਮੋ ਸਾਹਮਣੀ ਹੋ ਕੇ ਮੁਕਾਬਲਾ ਕਰ ਰਹੇ ਆ ਔਰ ਕਈ ਜਗ੍ਹਾ ਤੇ ਡੰਡੇ ਵੀ ਵਰਸਾਏ ਜਾ ਰਹੇ ਆ। ਇੱਕ ਜਗ੍ਹਾ ਮੈਂ ਵੀਡੀਓ ਦੇਖ ਰਿਹਾ ਸਾਂ, ਉੱਥੇ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀ ਕਿਸਾਨਾਂ ਦੇ ਉੱਪਰ ਤੰਜ ਕੱਸ ਰਹੇ ਸਨ ਕਿ ਹੁਣ ਤੁਸੀਂ ਡਰ ਦੇ ਮਾਰੇ ਸਾਡੇ ਕੋਲੋਂ ਭੱਜਿਓ ਨਾ, ਅਸੀਂ ਤੁਹਾਨੂੰ ਚੰਗੀ ਤਰ੍ਹਾਂ ਡਰਾਉਣਾ ਆ ਔਰ ਚੰਗੀ ਤਰ੍ਹਾਂ ਤੁਹਾਨੂੰ ਠੀਕ ਕਰਨਾ ਆ। ਇਹ ਵੀਡੀਓ ਦਸੰਬਰ 3, 2024 ਦੀ ਆ। ਔਰ ਇਹ ਜਿਹੜੇ ਪੁਲਿਸ ਆਫੀਸਰ ਸਨ, ਉਹ ਇਸ ਤਰ੍ਹਾਂ ਲੋਕਾਂ ਨੂੰ ਭੜਕਾ ਰਹੇ ਸਨ ਕਿ ਉਹਨਾਂ ਨੂੰ ਉਹ ਪੁਲਿਸ ਦੇ ਉੱਤੇ ਕਿਸੇ ਕਿਸਮ ਦਾ ਹਮਲਾ ਕਰਨ ਔਰ ਤਾਂ ਕਿ ਉੱਥੇ ਕਿਸੇ ਕਿਸਮ ਦਾ ਲੜਾਈ ਝਗੜਾ ਹੋਵੇ ਔਰ ਇਹ ਲੜਾਈ ਝਗੜੇ ਦੀ ਨੌਬਤ ਕਿਸੇ ਕਿਸਮ ਦੇ ਵੱਢ ਵਢਾਂਗੇ ਤੱਕ ਪਹੁੰਚ ਸਕੇ, ਤਾਂ ਕਿ ਪੰਜਾਬ ਦੇ ਵਿੱਚ ਹੋਰ ਖੂਨ ਖਰਾਬਾ ਹੋਵੇ। ਪਤਾ ਨਹੀਂ ਉਹ ਆਫੀਸਰ ਕੌਣ ਸੀ ਜਾਂ ਕੌਣ ਨਹੀਂ ਸੀ, ਲੇਕਿਨ ਉਸ ਆਫੀਸਰ ਦਾ ਵਤੀਰਾ ਜਿਹੜਾ ਉਹ ਅੱਤ ਨਿੰਦਣਯੋਗ ਸੀ। ਔਰ ਇਹ ਅਜਿਹੇ ਜ਼ਿੰਮੇਵਾਰ ਆਫੀਸਰ ਨੂੰ ਅਜਿਹੀਆਂ ਗੱਲਾਂ ਕਰਕੇ ਪੰਜਾਬ ਦੇ ਵਾਤਾਵਰਣ ਵਿੱਚ ਜ਼ਹਿਰ ਨਹੀਂ ਸੀ ਘੋਲਣੀ ਚਾਹੀਦੀ। ਔਰ ਉਹਦੇ ਉੱਪਰ ਅਗਰ ਪੰਜਾਬ ਪੁਲਿਸ ਉਸ ਆਫੀਸਰ ਦੀ ਨਿਸ਼ਾਨਦੇਹੀ ਕਰਕੇ ਉਹਦੇ ਉੱਪਰ ਕੋਈ ਨਾ ਕੋਈ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ, ਤਾਂ ਕਿ ਭਵਿੱਖ ਦੇ ਵਿੱਚ ਕੋਈ ਵੀ ਐਸਾ ਆਫੀਸਰ ਕੋਈ ਭੜਕਾਊ ਬਿਆਨਬਾਜ਼ੀ ਨਾ ਕਰ ਸਕੇ। ਹੋਰ ਜਿਹੜਾ ਪੰਜਾਬ ਦੇ ਵਿੱਚ ਅੱਜ ਸਿਚੁਏਸ਼ਨ ਬਣੀ ਹੋਈ ਆ, ਉਹਦੇ ਤਹਿਤ ਰਾਜ ਪ੍ਰਬੰਧ ਜਿਹੜਾ ਪੰਜਾਬ ਦਾ ਚੱਲ ਰਿਹਾ ਆ, ਇੱਕ ਵੀਡੀਓ ਅੱਜ ਮੈਂ ਦੇਖ ਰਿਹਾ ਸਾਂ। ਉਸ ਵੀਡੀਓ ਵਿੱਚ ਸ਼੍ਰੀ ਅਰਵਿੰਦ ਕੇਜਰੀਵਾਲ ਔਰ ਸਾਡੇ ਮੁੱਖ ਮੰਤਰੀ ਸਾਹਿਬ ਸ਼੍ਰੀ ਭਗਵੰਤ ਮਾਨ ਜੀ ਔਰ ਬਿਊਰੋਕ੍ਰੇਸੀ ਦੇ ਕੁਝ ਆਫੀਸਰ ਸਾਹਿਬਾਨ ਖੜ੍ਹੇ ਸਨ, ਸ਼ਾਇਦ ਕਿਸੇ ਚੀਜ਼ ਦਾ ਉਦਘਾਟਨ ਕਰ ਰਹੇ ਸੀ।
ਔਰ ਉਹ ਜਿਹੜੇ ਬਿਊਰੋਕ੍ਰੇਸੀ ਦੇ ਆਫੀਸਰ ਸਾਹਿਬਾਨ, ਉਹ ਕੇਜਰੀਵਾਲ ਸਾਹਿਬ ਨੂੰ ਕੋਈ ਚੀਜ਼ ਸਮਝਾ ਰਹੇ ਸਨ। ਸ਼ਾਇਦ ਉਹ ਕਿਸੇ ਚੀਜ਼ ਦਾ ਉਦਘਾਟਨ ਕੀਤਾ ਗਿਆ ਜਾਂ ਨੀਂਹ ਪੱਥਰ ਰੱਖਿਆ ਗਿਆ। ਔਰ ਸਾਡੇ ਮੁੱਖ ਮੰਤਰੀ ਸਾਹਿਬ ਚੁੱਪਚਾਪ ਉੱਥੇ ਹੱਥ ਜੋੜ ਕੇ ਖੜ੍ਹੇ ਸਨ ਔਰ ਇਸ ਗੱਲ ਦਾ ਪਤਾ ਨਹੀਂ ਸੀ ਲੱਗ ਰਿਹਾ ਕਿ ਪੰਜਾਬ ਸਟੇਟ ਦੇ ਮੁੱਖ ਮੰਤਰੀ ਕੇਜਰੀਵਾਲ ਸਨ ਜਾਂ ਸਾਡੇ ਭਗਵੰਤ ਮਾਨ ਜੀ ਸਨ। ਘੱਟੋ ਘੱਟ ਭਗਵੰਤ ਮਾਨ ਜੀ ਨੂੰ ਇਹ ਗੱਲ ਸਪਸ਼ਟ ਕਰਨੀ ਚਾਹੀਦੀ ਆ ਕਿ ਉਹ ਪੰਜਾਬ ਦੇ ਮੁੱਖ ਮੰਤਰੀ ਉਹ ਆਪ ਹਨ ਜਾਂ ਸ਼੍ਰੀ ਅਰਵਿੰਦ ਕੇਜਰੀਵਾਲ। ਜੇਕਰ ਉਸ ਵੀਡੀਓ ਨੂੰ ਦੇਖਿਆ ਜਾਵੇ ਤਾਂ ਇਹੋ ਹੀ ਮਹਿਸੂਸ ਹੁੰਦਾ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ। ਪਤਾ ਨਹੀਂ ਭਗਵੰਤ ਮਾਨ ਹੁਣਾਂ ਨੇ ਦਿੱਲੀ ਦੀ ਟੀਮ ਨੂੰ ਕਿਉਂ ਪੰਜਾਬੀਆਂ ਦੇ ਸਿਰ ਦੇ ਉੱਤੇ ਲਿਆਣ ਕੇ ਬਿਠਾ ਦਿੱਤਾ ਹੈ। ਪੰਜਾਬ ਦੇ ਲੋਕ ਤਾਂ ਇਹਨਾਂ ਦੇ ਨਾਲ ਨਜਿੱਠ ਲੈਣਗੇ, ਲੇਕਿਨ ਰਾਜਨੀਤਿਕ ਤੌਰ ਦੇ ਉੱਤੇ ਇਹਦਾ ਸਾਰਾ ਘਾਟਾ ਜਿਹੜਾ ਭਗਵੰਤ ਮਾਨ ਦੇ ਪੱਲੇ ਹੀ ਪਵੇਗਾ। ਇਹ ਗੱਲ ਅੱਜ ਭਗਵੰਤ ਮਾਨ ਨੂੰ ਜ਼ਰੂਰ ਸਮਝ ਲੈਣੀ ਚਾਹੀਦੀ ਆ ਕਿ ਦਿੱਲੀ ਤੋਂ ਜਿਹੜੀ ਟੀਮ ਆਣ ਕੇ ਉਹਨਾਂ ਦੇ ਸਿਰ ਦੇ ਉੱਤੇ ਬੈਠ ਗਈ ਆ, ਉਹਦਾ ਰਾਜਨੀਤਿਕ ਘਾਟਾ ਜਿਹੜਾ ਕੇਵਲ ਤੇ ਕੇਵਲ ਸ਼੍ਰੀ ਭਗਵੰਤ ਮਾਨ ਨੂੰ ਸਹਿਣਾ ਪਵੇਗਾ। Thank you very much.